ਪਿੰਡ ਗੜਾ ਵਿਖੇ ਫਿਲੌਰ ਪੁਲਿਸ ਵੱਲੋਂ ਇੱਕ ਮਹਿਲਾ ਦੇ ਕੀਤੇ ਜਾ ਰਹੇ ਸੰਸਕਾਰ ਦੌਰਾਨ ਮਹਿਲਾ ਮ੍ਰਿਤਕ ਦੀ ਲਾਸ਼ ਨੂੰ ਕੱਢ ਕੇ ਪੋਸਟਮਾਰਟਮ ਕਰਵਾਉਣ ਲਈ ਭੇਜੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਮਹਿਲਾ ਦੇ ਭਰਾ ਰਮਨ ਕੁਮਾਰ ਨੇ ਦੱਸਿਆ ਕਿ ਉਸ ਦੀ ਭੈਣ ਅਮਨਦੀਪ ਕੌਰ ਦਾ ਬਾਰਾਂ ਸਾਲ ਪਹਿਲਾਂ ਗੋਲੂ ਨਾਮਕ ਵਿਅਕਤੀ ਨਾਲ ਵਿਆਹ ਹੋਇਆ ਸੀ ਤੇ ਉਸ ਦੇ ਤਿੰਨ ਬੱਚੇ ਹਨ। ਉਨ੍ਹਾਂ ਕਿਹਾ ਕਿ ਉਸ ਦੇ ਪਿਤਾ ਨੂੰ ਉਸ ਦੀ ਭੈਣ ਦੀ ਸੱਸ ਦਾ ਫੋਨ ਆਇਆ ਸੀ ਕਿ ਅਮਨਦੀਪ ਕੌਰ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਉਨ੍ਹਾਂ ਦੱਸਿਆ ਕਿ ਉਸ ਦੀ ਪਤਨੀ ਅਤੇ ਹੋਰਨਾਂ ਮਹਿਲਾਵਾਂ ਨੇ ਉਸ ਦੀ ਮ੍ਰਿਤਕ ਭੈਣ ਦੀ ਲੱਤ ਤੇ ਕੁਝ ਲਿਖਿਆ ਦੇਖਿਆ ਤੇ ਇਸ ਦੌਰਾਨ ਹੀ ਉਨ੍ਹਾਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਤੇ ਪੁਲਿਸ ਨੂੰ ਇਤਲਾਹ ਦਿੱਤੀ। ਉਨ੍ਹਾਂ ਆਖਿਆ ਕਿ ਇਸ ਦੌਰਾਨ ਹੀ ਉਸ ਦੀ ਭੈਣ ਦੇ ਸਹੁਰੇ ਵੱਲੋਂ ਜਬਰੀ ਹੀ ਉਸ ਦੀ ਭੈਣ ਦਾ ਅੰਤਿਮ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਲਦੇ ਸਿਵੇ ਵਿੱਚੋਂ ਉਸ ਦੀ ਭੈਣ ਨੂੰ ਬਾਹਰ ਕੱਢ ਲਿਆ।
ਸਰ, ਸਾਨੂੰ ਸਵੇਰੇ ਸਾਢੇ ਪੰਜ ਵਜੇ ਫੋਨ ਗਿਆ ਆ ਜੀ ਸਾਡੇ ਫਾਦਰ ਸਾਹਿਬ ਦਾ ਬਈ ਆਪਣੀ ਗੁੜੀਆ ਦੀ ਜੋ ਕਿ ਅਟੈਕ ਹੋ ਕੇ ਮੌਤ ਮੌਤ ਹੋ ਗਈ ਆ।
ਜੀ। ਜੀ ਓਕੇ।
ਤੇ ਅਸੀਂ ਜਦੋਂ ਗਏ ਆ ਜੀ, ਸਾਨੂੰ ਦੌਰ ਤਾਂ ਪਹਿਲੇ ਹੀ ਸੀਗਾ ਥੋੜਾ ਜਿਹਾ ਵੀ ਅਟੈਕ ਇਸ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਆ ਗਿਆ ਜਿੱਦਾਂ ਵੀ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਜੋ ਵੀ ਕਫਨ ਵਗੈਰਾ, ਕੱਪੜੇ ਲੀੜਾ, ਅਸੀਂ ਸਾਰਾ ਕੁਝ ਲੈ ਕੇ ਗਏ ਆ।
ਜੀ।
ਜੋ ਇਸ ਟਾਈਮ ਅਸੀਂ ਨਹਾਉਣ ਲੱਗੇ ਆ, ਸਾਡੇ ਘਰ ਦੇ ਮੇਰੇ ਵਾਈਫ, ਮੇਰੇ ਭਰਜਾਈ ਨਹਾਉਣ ਲੱਗੇ ਆ ਤੇ ਉਹਨਾਂ ਨੇ ਨਹਾਉਂਦਿਆਂ ਸਮੇਂ ਦੇਖਿਆ ਕਿ ਉਹਦੇ ਪੱਟ ਦੇ ਉੱਪਰ ਲਿਖਤੀ ਰੂਪ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੈਨੂੰ ਮਾਰਿਆ ਹੈ, ਪ੍ਰਵੀਨ ਜਿਹੜੀ ਉਹਨਾਂ ਦੀ।
ਜੀ। ਜੀ। ਅੱਛਾ। ਕਿਸ ਚੀਜ਼ ਨਾਲ ਲਿਖਿਆ ਸੀ ਭਾਜੀ ਉਹ?
ਪੈਨ ਦੇ ਨਾਲ, ਕਾਲੇ ਪੈਨ ਦੇ ਨਾਲ।
ਓਕੇ, ਕਾਲੇ ਪੈਨ ਨਾਲ।
ਹਾਂਜੀ, ਉਸ ਤੋਂ ਸਾਨੂੰ ਥੋੜੀ ਸ਼ੱਕ ਹੋ ਗਿਆ।
ਕੀ ਇਹਨਾਂ ਦਾ ਕੋਈ ਪਹਿਲਾਂ ਲੜਾਈ ਝਗੜਾ ਰਹਿੰਦਾ ਸੀ ਸਰ ਉਹਨਾਂ?
ਨਹੀਂ, ਰਹਿੰਦਾ ਤਾਂ ਨਹੀਂ ਸੀ, ਹੋ ਵੀ ਸਕਦਾ ਜੀ, ਕਿਉਂਕਿ ਸਾਨੂੰ ਸ਼ੋਅ ਨਹੀਂ ਸੀ ਕਦੇ ਹੋਣ ਦਿੰਦੇ।
ਓਕੇ, ਕਿੰਨਾ ਚਿਰ ਪਹਿਲਾਂ ਵਿਆਹੀ ਸੀ ਲੜਕੀ ਤੁਹਾਡੀ?
ਬਾਰਾਂ ਸਾਲ ਹੋ ਗਏ ਜੀ।
ਬੱਚਾ ਕੋਈ?
ਤਿੰਨ ਆ ਜੀ। ਇੱਕ ਮੁੰਡਾ ਉਹ ਦੁਬਈ 'ਚ ਆ ਜੀ।
ਤੇ ਹਸਬੰਡ ਉਹਦਾ ਕਿੱਥੇ ਹੈ? ਉਹਨੂੰ ਲੱਗ ਗਿਆ ਪਤਾ?
ਉਹਨੂੰ ਪਤਾ ਲੱਗਾ ਆ ਜੀ, ਹਾਂਜੀ।
ਓਕੇ।
ਦੱਸਿਆ ਹੀ ਹੋਊਗਾ ਉਹਨਾਂ ਨੇ।
ਕੀ ਸੀ ਨਾਮ, ਕੀ ਸੀ ਲੜਕੀ ਦਾ?
ਉਹਦਾ ਨਾਂ ਗੋਲ, ਉਹਦਾ ਨਾਂ ਜੀ ਮਾ- ਅਮਨ।
ਅਮਨਦੀਪ।
ਹਾਂਜੀ, ਅਮਨ ਜੀ।
ਠੀਕ ਆ, ਤੇ ਉਹਦੇ ਹਸਬੰਡ ਦਾ ਕੀ ਨਾਮ ਹੈ?
ਗੋਲੂ ਆ ਜੀ।
ਠੀਕ ਆ।
ਗੜਾ।
ਕੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਇਹ ਦੋਸ਼ੀ ਆ ਇਹਨਾਂ ਨੂੰ ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਜੀ।
ਸਜ਼ਾ ਮਿਲਣੀ ਚਾਹੀਦੀ ਜੀ ਇਹਨਾਂ ਨੂੰ।
ਠੀਕ ਆ, ਤੇ ਪੁਲਿਸ ਨੂੰ ਅਹ, ਕਿੱਦਾਂ ਪਤਾ ਲੱਗਾ ਵੀ ਇਹ?
ਸਰ ਜੀ, ਮੇਰੀ ਵਾਈਫ ਨੇ ਫੋਨ ਕੀਤਾ ਜੀ ਇਹਨਾਂ ਨੂੰ ਵੀ ਸਾਨੂੰ ਥੋੜਾ ਸ਼ੱਕ ਪੈ ਰਿਹਾ ਆ ਵੀ ਇਹਨਾਂ ਨੇ ਮਰਡਰ ਕੀਤਾ ਆ।
ਓਕੇ। ਜੀ।
ਫਿਰ ਜਦੋਂ ਚਿਖਾ ਦੇ ਵਿੱਚ ਚਿਣੀ ਹੋਈ ਸੀਗੀ, ਲੱਕੜੀਆਂ ਪੂਰੀਆਂ ਪ੍ਰੋਪਰ ਸੀਗੀਆਂ ਦਿੱਤੀਆਂ ਹੋਈਆਂ, ਸਿਰਫ ਅਗਨੀ ਭੇਟ ਕਰਨ ਵਾਲੀ ਰਹਿ ਗਈ ਸੀਗੀ।
ਜੀ।
ਤੇ ਉਸ ਤੋਂ ਬਾਅਦ ਉਹਦੀ ਸਿਸਟਰ ਨੇ ਆ ਕੇ ਜਦੋਂ ਦੇਖਿਆ, ਉਹਦਾ ਕੱਪੜਾ ਲਾਇਆ ਤੇ ਇੱਥੇ ਗਲੇ ਦੇ ਨਿਸ਼ਾਨ ਸੀਗਾ ਉਹਦਾ,
ਓਕੇ।
ਉਹ ਦੇਖਣ ਦਿੱਤਾ ਹੀ ਨਹੀਂ ਕਿਸੇ ਨੂੰ ਜੀ ਉਹਨਾਂ ਨੇ।
ਅਹ ਰੱਸੀ ਦਾ ਕੁਛ ਵੀ ਆ, ਉਹ ਦੇਖਣ ਨਹੀਂ ਦਿੱਤਾ ਜਾਣੀ।
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਕੀ ਫਾਹਾ ਦੇ ਕੇ ਮਾਰਿਆ ਗਿਆ ਉਹਨੂੰ?
ਫਾਹਾ ਦੇ ਕੇ ਮਾਰਿਆ ਗਿਆ ਜੀ, ਹਾਂਜੀ।
ਮੇਰਾ ਨਾਂ ਜੀ ਸ਼ਿੰਦੋ ਆ।
ਹਾਂਜੀ।
ਸਾਡਾ ਘਰ ਪਿੱਛੇ ਆ।
ਜੀ।
ਹਾਂ, ਤਾਂ ਦਿਨ ਚੜ੍ਹੇ ਪਤਾ ਲੱਗਾ, ਸਾਨੂੰ ਕੋਈ ਪਤਾ ਨਹੀਂ ਸੀ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ।
ਹਾਂ, ਅਸੀਂ ਤਾਂ ਅੱਜ ਰੌਲਾ ਪਿਆ ਤਾਂ ਆ ਕੇ ਦੇਖਿਆ, ਮੇਰਾ ਘਰ ਪਿੱਛੇ ਆ, ਅਸੀਂ ਉਹ ਪਿੱਛੇ ਰਹਿੰਦੇ ਹਾਂ।
ਹਾਂ, ਠੀਕ ਹੈ ਜੀ।
ਤੇ ਉਹ ਕੂਲਰ ਲੱਗੇ ਹੁੰਦੇ, ਕੋਈ ਪਤਾ ਨਹੀਂ ਸਾਨੂੰ।
ਨਹੀਂ ਪਤਾ ਲੱਗਦਾ।
ਸਵੇਰੇ ਆਣ ਕੇ ਦੇਖਿਆ ਤੇ ਮ- ਪਈ ਸੀ ਬੈੱਡ ਦੇ ਉੱਤੇ।
ਹਾਂਜੀ।
ਦੇਖੀ ਟੋਟ ਆ ਕੇ ਕਹਿੰਦੇ ਹੈ ਨਹੀਂ, ਹੈ ਨਹੀਂ ਗੀ, ਅਟੈਕ ਹੋ ਗਿਆ, ਅਟੈਕ ਹੋ ਗਿਆ।
ਹਾਂਜੀ।
ਆਹ ਸਾਨੂੰ ਤਾਂ ਪਤਾ ਨਹੀਂ।
ਉਧਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਕਾਲ ਆਈ ਸੀ ਕਿ ਪਿੰਡ ਗੜਾ ਵਿਖੇ ਇੱਕ ਮਹਿਲਾ ਦਾ ਕਤਲ ਹੋ ਗਿਆ ਹੈ ਤੇ ਲਾਸ਼ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਜਾ ਕੇ ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਸਿਵੇ ਵਿੱਚੋਂ ਕੱਢ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਚੱਲੇਗਾ।
ਸਾਨੂੰ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜੋ ਜਿਸ ਦੇ ਹਾਲਾਤ ਸ਼ੱਕੀ ਆ, ਜਿਸ 'ਤੇ ਅਸੀਂ ਮੌਕਾ 'ਤੇ ਪਹੁੰਚੇ ਹਾਂ।
ਠੀਕ ਹੈ ਜੀ। ਹਾਂਜੀ।
ਮੌਕਾ 'ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਆ, ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ, ਜਿਸ 'ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ।
ਹਾਂਜੀ। ਹਾਂਜੀ। ਹੂੰ। ਹੂੰ ਹੂੰ ਹੂੰ।
ਹਸਪੀਟਲ ਮੋਰਚਰੀ 'ਚ ਅਸੀਂ ਰਖਵਾਈ ਆ, ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ।
ਹੂੰ ਹੂੰ ਹੂੰ।
ਜੋ ਵੀ ਹਾਲਾਤ ਹੋਣਗੇ, ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੂੰ। ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ- ਮ੍ਰਿਤਕ ਹੈ, ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ, ਉਹਦੀ ਪੱਟ ਦੇ ਉੱਤੇ ਜਿਹਨੇ ਅ, ਜਿਹਦੇ ਥਰੂ ਉਹ ਮਰੀ ਆ, ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ ਔਰ ਕਾਪੀ ਜੋ ਵੀ ਹੈਗਾ ਉਹਦੇ ਤੇ।
ਹੁਣ ਤੱਕ ਦੀ ਸਟੇਜ 'ਤੇ ਸਾਨੂੰ ਕਿਸੇ ਨੇ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਕੰਪਲੀਟ ਕਰਾਂਗੇ।
ਡਾਕਟਰ ਸਾਹਿਬ, ਇੱਕ ਮ੍ਰਿਤਕ ਦੇਹ ਆਈ ਆ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਸਰ?
ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਆ, ਸਿਵਲ ਹਸਪੀਟਲ ਫਿਲੌਰ।
ਜੀ। ਜੀ।
ਅ, ਸਾਡੇ ਕੋਲ ਇੱਕ ਮ੍ਰਿਤਕ ਦੇਹ ਆਈ ਆ, ਜਿਹਦਾ ਨਾਮ ਹੈਗਾ ਅਮਨਦੀਪ, ਉਮਰ ਤਕਰੀਬਨ ਤੀਹ ਸਾਲ ਹੈਗੀ ਆ।
ਹਾਂਜੀ। ਹਾਂਜੀ।
ਹਾਂਜੀ, ਪੋਸਟਮਾਰਟਮ ਦੀ ਬੋਡੀ ਲੈ ਕੇ ਆਏ ਆ।
ਹਾਂਜੀ।
ਹਾਂਜੀ।
ਕੀ ਪਤੀ ਕੀ ਉਹਦਾ, ਕੀ ਨਾਂ ਉਹਦਾ?
ਅ, ਅਮਨ ਅਮਨਦੀਪ ਨਾਮ ਹੈਗਾ ਵਾ ਤੇ ਰਹਿਣ ਵਾਲੀ ਹੈਗੀ ਗੜਾ ਫਿਲੌਰ ਤੋਂ।
ਹਾਂਜੀ।
ਹਾਂਜੀ।
ਓਕੇ, ਕੀ ਲੱਗਦਾ, ਤੁਸੀਂ ਦੇਖਿਆ ਉਹਨਾਂ ਨੂੰ ਹਜੇ?
ਬੋਡੀ ਵਿੱਚ ਹਲੇ ਆਪਾਂ ਪੋਸਟਮਾਰਟਮ ਫਾਈਨਲ ਜਿਹੜੀ ਰਿਪੋਰਟ ਜੋ ਵੀ ਹੈਗਾ, ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੱਸ ਪਾਵਾਂਗੇ ਕੀ ਕਾਰਨ ਹੈਗਾ ਮੌਤ ਦਾ।
ਹਾਂ। ਠੀਕ ਹੈ।